ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਵਿਸ਼ਵ ਭਰ ਵਿੱਚ ਵਸਣ ਵਾਲੇ ਪੰਜਾਬੀ ਭਰਾਵਾਂ ਨੂੰ, ਸਮੁੱਚੇ ਸਿੱਖ ਪੰਥ ਨੂੰ ਅਪੀਲ ਹੈ, ਆਓ ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਣਾ। ਬੰਦੀ ਛੋੜ ਦਿਵਸ ਨੂੰ ਸਮਰਪਿਤ ਘਟਨਾਵਾਂ ਤੋਂ ਸਿੱਖਣਾ, ਘਾਟਾਂ ਨੂੰ ਪੂਰੇ ਕਰਨਾ, ਭਵਿੱਖ ਦੇ ਪੁਖਤਾ ਪ੍ਰਬੰਧ ਕਰਨ ਵਾਲੇ ਲੋਕ ਸਮਾਜਿਕ ਤੌਰ ਤੇ ਵੀ ਆਜ਼ਾਦ ਹੁੰਦੇ ਨੇ। ਨਾ ਉਹਨਾਂ ਨੂੰ ਨੀਵੀਂ ਜਾਤ ਦੀ ਹੀਣਤਾ ਮਹਿਸੂਸ ਹੁੰਦੀ ਹੈ, ਨਾ ਉੱਚੀ ਜਾਤ ਦਾ ਮਾਣ ਹੁੰਦਾ ਹੈ। ਬੰਦੀ ਛੋੜ ਦਿਵਸ ਨੂੰ ਸਮਰਪਿਤ ਰਾਜਨੀਤਿਕ ਤੌਰ ਤੇ ਜਦੋਂ ਅਸੀਂ ਗੁਰੂ ਨੂੰ ਸਮਰਪਿਤ ਹੁੰਨੇ ਆ ਤੇ ਸ਼ਬਦ ਗੁਰੂ ਦੀ ਰੌਸ਼ਨੀ ਵਿੱਚ ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਬਣ ਕੇ ਉਹ khalsa ਰਾਜ ਕਾਇਮ ਕਰਦੇ ਆ, ਬਾਬਾ ਜੱਸਾ ਸਿੰਘ ਆਹਲੂਵਾਲੀਏ ਸਿੱਖ ਮਿਸਲਾਂ ਸ਼ੇਰੇ ਪੰਜਾਬ, ਤਾਂ ਉਹ ਰਾਜ ਮੋਹਕਮ ਚੰਦ ਲਈ ਵੀ, ਅਜ਼ੀਜ਼ੁਦੀਨ ਲਈ, ਹਰੀ ਸਿੰਘ ਨਲੂਏ ਤੇ ਸ਼ਾਮ ਸਿੰਘ ਅਟਾਰੀ ਤੇ ਅਕਾਲੀ ਫੂਲਾ ਸਿੰਘ ਆਦਿਕ ਵਾਸਤੇ ਆਜ਼ਾਦ ਫਿਜ਼ਾ ਦਾ ਨਿੱਘ ਲੈ ਕੇ ਆਉਂਦਾ ਹੈ। ਬੇਗਮਪੁਰੇ ਦੀ ਜਿਹੜੀ ਗੱਲ ਬਾਬੇ ਰਵਿਦਾਸ ਕਰਦੇ ਨੇ, ਉਸੇ ਨੂੰ ਅਨੰਦਪੁਰ ਸਾਹਿਬ ਦੇ ਰੂਪ ਵਿੱਚ ਉਹ ਬਹਾਲ ਕਰਕੇ ਸਮੁੱਚੀ ਮਾਨਵਤਾ ਲਈ ਨੇਤਾ ਨੀਤੀ ਦੀ ਜਗ੍ਹਾ ਰਾਜਨੀਤੀ ਦੀ ਥਾਂ ਲੋਕ ਨੀਤੀ ਦੇ ਰਾਜ ਦੀ ਸਥਾਪਤੀ ਹੁੰਦੀ ਹੈ, ਜਿੱਥੇ ਹਰੇਕ ਦੀ ਜਾਨ, ਮਾਲ, ਇੱਜ਼ਤ ਹਮੇਸ਼ਾ ਉਹ ਬਚਦੀ ਹੈ ਤੇ ਬਚਾਈ ਜਾਂਦੀ ਹੈ। ਜ਼ੁਲਮ ਲਈ ਵੰਗਾਰ, ਜ਼ਾਲਮ ਲਈ ਤਲਵਾਰ, ਮਜ਼ਲੂਮਾਂ ਲਈ ਹੱਕ ਸੱਚ ਦੇ ਪਹਿਰੇਦਾਰ। ਸ਼ਬਦ ਗੁਰੂ ਦੀ ਰੋਸ਼ਨੀ ਵਿੱਚ ਬੰਦੀ ਛੋੜ ਦਿਵਸ ਨੂੰ ਸਮਰਪਿਤ ਸਰਬੱਤ ਖਾਲਸੇ ਹੋਇਆ ਕਰਦੇ ਨੇ ਔਰ ਉਹਨਾਂ ਸਰਬੱਤ ਖਾਲਸਿਆਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਛਤਰ ਛਾਇਆ ਹੇਠ guru granth sahib ਮਹਾਰਾਜ ਜੀ ਦੇ ਹਜ਼ੂਰ ਸਿੱਖ ਸੰਗਤਾਂ ਦੀ ਹਾਜ਼ਰੀ ਵਿੱਚ ਉਹਨਾਂ ਦੀ ਆਰਥਿਕਤਾ ਵੀ ਵੇਖੀ ਜਾਏ ਤਾਂ ਸਤਿਗੁਰੂ ਕਿਧਰੇ 52 ਤਰ੍ਹਾਂ ਦੇ ਲੋਕਾਂ ਨੂੰ ਅੰਮ੍ਰਿਤਸਰ ਸਾਹਿਬ ਲਿਆ ਕੇ ਵਸਾਉਂਦੇ ਆ। ਏਸ਼ੀਆ ਦੀ ਹੱਬ ਬਣਿਆ, ਕਿਰਤ, ਵਪਾਰ, ਉਦਯੋਗ, ਕਿਸਾਨੀ, ਉਹਨੂੰ ਵੱਡੇ ਪੱਧਰ ਤੇ ਉਹਦਾ ਸਹਿਯੋਗ ਕੀਤਾ ਜਾਂਦਾ ਹੈ ਤਾਂ ਕਿ ਹਰੇਕ ਬੰਦੇ ਦੇ ਕੋਲ ਰੋਟੀ, ਕੱਪੜੇ, ਮਕਾਨ ਦੀ ਕੋਈ ਘਾਟ ਨਾ ਰਹਿ ਜਾਏ। ਸਿਹਤ ਤੇ ਸਿੱਖਿਆ ਦੇ ਪੱਖ ਤੋਂ ਉਹ ਰਿਸ਼ਟ ਪੁਸ਼ਟ ਹੋਵੇ ਜਿਹੜਾ ਸਮੁੱਚੀ ਮਾਨਵਤਾ ਲਈ ਸਰਬੱਤ ਦਾ ਭਲਾ ਕਰ ਵੀ ਸਕੇ, ਮੰਗ ਵੀ ਸਕੇ ਤੇ ਲਿਖ ਵੀ ਸਕੇ। ਸ਼ਬਦ ਗੁਰੂ ਦੀ ਰੋਸ਼ਨੀ ਵਿੱਚ ਉਹ ਧਾਰਮਿਕ ਤੌਰ ਤੇ ਵੀ ਗੁਰੂ ਦਾ ਪੱਲਾ ਫੜ ਕੇ ਆਜ਼ਾਦ ਹੁੰਦੇ ਨੇ, ਅਕਾਲ ਪੁਰਖ ਦੇ ਪੁਜਾਰੀ ਨੇ।
ਨਾ ਕਿ ਮੁਬਾਰਕਬਾਦ ਜਿਹੜੇ ਲੋਕ ਲక్ష్ਮੀ ਦੀ ਪੂਜਾ ਕਰਦੇ ਨੇ ਉਹ ਕਰਨ, ਪਰ ਸਿੱਖ ਸ਼ਬਦ ਗੁਰੂ ਦੀ ਰੋਸ਼ਨੀ 'ਚ ਉਹ ਆਪਣੇ ਆਪ ਨੂੰ ਮੀਰੀ ਪੀਰੀ ਦੇ ਸੰਵਿਧਾਨ ਸਿਧਾਂਤ ਨੂੰ ਕਲਮ ਕਿਰਪਾਨ ਸਿੰਘ ਕੌਰ ਊੜਾ ਜੂੜਾ khalsa ਮੇਰੋ ਰੂਪ ਹੈ ਖਾਸ ਵਿੱਚ ਮਾਣ ਕਰਦਾ ਹੈ, ਵਿਸ਼ਵਾਸ ਰੱਖਦਾ ਹੈ। ਤੇ ਉਹ ਉੱਥੇ ਸਤਿਗੁਰਾਂ ਨੇ ਸਾਨੂੰ ਇਹ ਮਹਾਨ ਦਾਤਾਂ ਦਿੱਤੀਆਂ ਨੇ। ਸ਼ਬਦ ਗੁਰੂ ਦੀ ਰੋਸ਼ਨੀ ਵਿੱਚ ਨਾ ਹਮ ਹਿੰਦੂ ਨਾ ਮੁਸਲਮਾਨ, ਅੱਲਾ ਰਾਮ ਕੇ ਪਿੰਡ ਪ੍ਰਾਨ। ਉੱਥੇ ਰਾਮ ਸ਼ਬਦ ਵੀ, ਉੱਥੇ ਅੱਲਾ ਸ਼ਬਦ ਵੀ, ਉੱਥੇ ਖੁਦਾ ਸ਼ਬਦ, ਗੋਬਿੰਦ ਸ਼ਬਦ, ਹਰੇਕ ਸ਼ਬਦ ਨੂੰ ਇੱਕ ਅਕਾਲ ਪੁਰਖ ਨੂੰ ਮੁਖਾਤਿਬ ਹੋ ਕੇ ਵਰਤਿਆ ਜਾਂਦਾ ਹੈ ਤੇ ਸਭਨਾਂ ਵਿੱਚ ਪਰਮੇਸ਼ਰ ਵੇਖਿਆ ਜਾਂਦਾ ਹੈ। ਉਪਦੇਸ਼ ਚੌ ਵਰਨਾਂ ਕੋ ਸਾਂਝਾ ਤੇ ਚਾਰ ਦਰਵਾਜ਼ੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਚਾਰਾਂ ਦਿਸ਼ਾਵਾਂ ਨੂੰ ਚਾਰਾਂ ਵਰਨਾਂ ਦੇ ਲੋਕਾਂ ਲਈ ਖੁੱਲੇ ਹੋਏ ਨੇ। ਇੱਥੇ ਧਾਰਮਿਕ ਆਜ਼ਾਦੀ ਹੈ, ਇੱਥੇ ਰਾਜਨੀਤਿਕ ਆਜ਼ਾਦੀ ਹੈ, ਇੱਥੇ ਸਮਾਜਿਕ ਆਜ਼ਾਦੀ ਹੈ, ਇੱਥੇ ਆਰਥਿਕ ਤੌਰ ਤੇ ਆਜ਼ਾਦੀ ਹੈ। ਬੇਗਮਪੁਰੇ ਦੇ ਵਾਸੀ ਹੋਣ ਲਈ ਆਓ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਜਿਹੜੀਆਂ ਬਖਸ਼ਿਸ਼ਾਂ ਕੀਤੀਆਂ, 52 ਤਰ੍ਹਾਂ ਦੀ ਜਿਹੜੀ ਰਾਜਨੀਤੀ ਲੋਕ ਸਨ ਉਹਨਾਂ ਨੂੰ ਆਜ਼ਾਦ ਕਰਵਾਇਆ। ਬਾਬਾ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਜੀ ਬਣ ਕੇ ਅੱਜ ਸਾਨੂੰ ਵੀ ਜ਼ਰੂਰਤ ਹੈ ਸਾਰਿਆਂ ਨੂੰ ਇੱਕ ਸੁਰਤਾ ਇਤਫਾਕ ਕਾਇਮ ਕਰਨਾ। ਤੇ ਗਵਾਲੀਅਰ ਦੇ ਕਿਲਿਆਂ ਚੋਂ ਗੁਰੂ ਹਰਗੋਬਿੰਦ ਸਾਹਿਬ ਦੀ ਰਿਹਾਈ ਲਈ ਜਿੱਥੇ ਅਰਦਾਸਾਂ ਕੀਤੀਆਂ ਬਾਬਾ ਬੁੱਢਾ ਸਾਹਿਬ ਆਲੇ ਦੁਆਲੇ ਸ਼ਬਦ ਚੌਂਕੀ ਜਥਾ ਲੈ ਕੇ ਜਾਂਦੇ ਰਹੇ। ਉਹ ਨਗਰ ਕੀਰਤਨ, ਉਹ ਮਾਰਚ ਜਿਹੜੇ ਸੀਗੇ ਆਜ਼ਾਦੀ ਦਾ ਉਹ ਮੁੱਢ ਬਣੇ। ਤੇ ਅੱਜ ਬੰਦੀ ਸਿੰਘਾਂ ਵਾਸਤੇ ਸਾਨੂੰ ਅੱਜ ਉੱਥੇ ਗੱਲ ਕਰਨੀ ਬਣਦੀ ਸੀ, ਇਹ ਰਿਹਾ ਕਿਵੇਂ ਹੋਣਗੇ? ਜੇ ਭਾਰਤ ਸਰਕਾਰ ਇਹਨਾਂ ਕੇਸਾਂ ਨਾਲ ਸੰਬੰਧਿਤ ਤਾਮਿਲਨਾਡੂ, ਗੁਜਰਾਤ ਆਦਿਕ ਦੇ ਕੈਦੀ ਛੱਡ ਸਕਦੀ ਹੈ ਤੇ ਫਿਰ ਸਿੱਖਾਂ ਵਰੀ ਇਹ ਕਾਨੂੰਨ ਅਲੱਗ ਕਿਉਂ? ਉੱਥੇ ਇਹ ਵੀ ਤਾਂ bandi singh ਛੱਡੇ ਜਾ ਸਕਦੇ ਸੀਗੇ। ਫਿਰ ਇੱਥੇ ਆ ਕੇ ਸਾਨੂੰ ਫਰਜ਼ ਬਣਦਾ ਹੈ ਕਿ ਪੰਜਾਬ ਨੂੰ ਨਸ਼ਾ ਮੁਕਤ ਕਿਵੇਂ ਕੀਤਾ ਜਾ ਸਕਦਾ ਹੈ। ਇਹ ਸਾਡਾ ਸਾਰਿਆਂ ਦਾ ਫਰਜ਼ ਬਣਦਾ ਸੀਗਾ। ਅੱਜ ਦੇ ਦਿਨ ਤੇ ਇਹ ਚੀਜ਼ਾਂ ਸੋਚਣੀਆਂ ਬਣਦੀਆਂ ਸੀਗੀਆਂ ਵੀ ਪੰਜਾਬ ਨਸ਼ਾ ਮੁਕਤ ਕਿਵੇਂ ਹੋਊ। ਫਿਰ ਪੰਜਾਬ ਦੇ ਸਿਰ ਤੇ 4.5 ਲੱਖ ਕਰੋੜ ਦਾ ਕਰਜ਼ਾ ਹੈ ਪੰਜਾਬੀਓ। ਸੋਚੋ, ਇਹ ਕਰਜ਼ਾ ਦੀਵਾਲੀ ਤੇ ਬੱਕਰੇ ਵੱਢ ਕੇ ਨਹੀਂ ਲੱਥਣਾ, ਸ਼ਰਾਬ ਦੀਆਂ ਪੇਟੀਆਂ ਲਿਆ ਕੇ ਨਹੀਂ, ਪੀ ਕੇ ਡਕਾਰ ਕੇ ਨਹੀਂ ਲੱਥਣਾ, ਕਿਸੇ ਗਾਉਣ ਵਾਲੇ ਦੇ ਗੀਤਾਂ ਤੇ ਨੱਚ ਕੇ ਪੰਜਾਬ ਦਾ ਕਰਜ਼ਾ ਨਹੀਂ ਲੱਥਣਾ। ਧਿਆਨ ਰੱਖਿਓ, ਜਾਂ ਤੁਸੀਂ ਕਹਿ ਲਓ ਕਿ ਉੱਥੇ ਨੱਚ ਟੱਪ ਕੇ, ਬੱਕਰੇ ਵੱਢ ਕੇ, ਸ਼ਰਾਬਾਂ ਪੀ ਕੇ ਤੇ ਅਸੀਂ ਦੀਵਾਲੀ ਦਾ ਮੇਲਾ ਮਨਾ ਲਿਆ ਜੀ। ਇਹ ਆਜ਼ਾਦੀ ਨਹੀਂ, ਇਹ ਗੁਲਾਮੀ ਹੈ। ਇਹ ਤੁਹਾਨੂੰ ਮਾਨਸਿਕ ਰੋਗੀ ਬਣਾਏਗੀ। ਇਹ ਤੁਹਾਡੇ ਘਰ 'ਚ ਲਕਸ਼ਮੀ ਨਹੀਂ ਆਏਗੀ, ਤੁਹਾਡੀ ਲਕਸ਼ਮੀ ਦਾ ਬੇੜਾ ਗਰਕ ਕਰਕੇ ਰੱਖ ਦੇਗੀ, ਜਿਹਨੇ ਅਰਬਾਂ ਰੁਪਈਆ ਇੱਕੋ ਰਾਤ ਵਿੱਚ ਫੂਕਣਾ। ਤੇ ਧਿਆਨ ਖਿਆਲ ਕਰਿਓ, ਦੀਵਾਲੀ ਤੇ ਫੂਕੀ ਹੋਈ ਆਤਿਸ਼ਬਾਜ਼ੀ ਅੱਜ ਉਹ ਕਿਸੇ ਨੂੰ ਨਹੀਂ ਚੁੱਭਣੀ, ਪਰ ਕਿਸਾਨਾਂ ਦਾ ਧੂੰਆਂ ਵੀ ਸੁਪਰੀਮ ਕੋਰਟ ਤੱਕ ਪਹੁੰਚ ਜਾਂਦਾ ਹੈ, ਦਿੱਲੀ ਤੱਕ ਚਲਿਆ ਜਾਂਦਾ ਹੈ ਕਿ ਇਹ ਧੂੰਏਂ ਕਰਕੇ ਵਾਤਾਵਰਨ ਵਿਗੜਿਆ। ਮਾੜੀ ਗੱਲ, ਮੈਂ ਨਹੀਂ ਚਾਹੁੰਦਾ ਕਿ ਉੱਥੇ ਪਰਾਲੀ ਨੂੰ ਅੱਗ ਲੱਗੇ, ਪਰ ਜੇ ਪਰਾਲੀ ਦਾ ਧੂੰਆਂ ਸੁਪਰੀਮ ਕੋਰਟ ਦਿੱਲੀ ਤੱਕ ਜਾਂਦਾ ਹੈ ਤੇ ਮਾੜੀ ਗੱਲ ਹੈ, ਤੇ ਫਿਰ ਦੀਵਾਲੀ ਤੇ ਕੀਤੀ ਹੋਈ ਆਤਿਸ਼ਬਾਜ਼ੀ ਦਾ ਧੂੰਆਂ ਜਿੰਨਾ ਕੱਲ੍ਹ ਰਾਤ ਨੂੰ ਉੱਥੇ ਹੋਣਾ ਹੈ, ਕੁਛ ਬਜ਼ੁਰਗਾਂ ਨੇ ਰੱਬ ਨੂੰ ਪਿਆਰੇ ਹੋ ਜਾਣਾ ਹੈ। ਤੁਹਾਡੀ ਦੀਵਾਲੀ, ਉਹਨਾਂ ਦਾ ਦਿਵਾਲਾ, ਸਾਹ ਹੀ ਨਹੀਂ ਆਉਣਾ। ਔਰ ਦੀਵਾਲੀ ਤੋਂ ਬਾਅਦ ਜਿਹੜਾ ਪ੍ਰਦੂਸ਼ਣ ਹੈ, ਪੌਣ ਗੁਰੂ ਨੂੰ ਗੰਦਲਾ ਕਰਨ ਵਾਲਾ, ਕਈ ਕਈ ਦਿਨ ਉਹਨੇ ਮੰਜੀ ਤੋਂ ਕਈ ਲੋਕਾਂ ਨੂੰ ਉੱਠਣ ਨਹੀਂ ਦੇਣਾ। ਕੁਛ ਰੱਬ ਨੂੰ ਪਿਆਰੇ ਹੋਣੇ ਨੇ, ਕੁਝ ਵੈਸੇ ਮਰੀਜ਼ ਬਣ ਕੇ ਕਈ ਮਹੀਨਿਆਂ ਲਈ ਮੰਜੀਆਂ ਤੇ ਪੈ ਜਾਣੇ ਨੇ। ਉਹਦੇ ਜ਼ਿੰਮੇਵਾਰ ਕੌਣ ਨੇ? ਆਤਿਸ਼ਬਾਜ਼ੀ ਕਰਨ ਵਾਲੇ ਲੋਕ। ਹੁਣ ਇੱਥੇ ਵੀ ਤਾਂ ਰੋਕਣਾ ਬਣਦਾ ਸੀਗਾ। ਹੁਣ ਇਹ ਪੌਣ ਗੁਰੂ ਨੂੰ ਗੰਦਲਾ ਕੀਤਾ ਜਾ ਰਿਹਾ। ਅੱਜ ਸੋਚਣਾ ਬਣਦਾ ਸੀ, ਪਾਣੀ ਪਿਤਾ, ਪੀਣ ਵਾਲੇ ਪਾਣੀ ਪੰਜਾਬੀਓ ਕਿੱਥੋਂ ਲਓਗੇ ਤੇ ਰੋੜ੍ਹਨ ਵਾਲਿਆਂ ਨੂੰ ਕਿਵੇਂ ਰੋਕੋਗੇ? ਅਜੇ ਕੱਲ੍ਹ ਤੁਸੀਂ ਪੰਜਾਬ ਦੀ ਤਬਾਹੀ ਦਾ ਮੰਜ਼ਰ ਵੇਖਿਆ ਹੈ। ਅੱਜ ਕੀ ਗੱਲ ਹੋ ਗਈ ਵੀ ਦੂਸਰੇ ਦਿਨ ਤੁਸੀਂ, ਮੈਂ ਵੇਖ ਰਿਹਾ ਫੇਸਬੁੱਕ ਤੇ ਵਧਾਈਆਂ ਚੱਲ ਰਹੀਆਂ, ਦੀਪਮਾਲਾ ਦੀਆਂ ਗੱਲਾਂ ਹੋ ਰਹੀਆਂ ਨੇ। ਤੁਹਾਡੇ ਦੀਵੇ ਤੇ ਗੁੱਲ ਕਰ ਦਿੱਤੇ ਨੇ ਹੜ ਲਿਆ ਕੇ, ਮੁੰਡੇ ਮਾਰ ਦਿੱਤੇ ਨਸ਼ਿਆਂ ਨਾਲ, ਗੈਂਗਸਟਰ ਕਹਿ ਕੇ ਮਾਰੇ ਜਾ ਰਹੇ ਨੇ। ਪੁਲਿਸ ਦੀ ਗੋਲੀ ਪੰਜਾਬ ਦੇ ਜਾਇਆਂ ਤੇ ਗੈਂਗਸਟਰ ਕਹਿ ਕੇ ਚੱਲ ਜਾਂਦੀ, ਅੱਤਵਾਦੀ ਖਾਲਿਸਤਾਨੀ ਕਹਿ ਕੇ ਵੀ ਚੱਲ ਜਾਂਦੀ। ਅਫਸੋਸ, ਜਿਹੜਾ ਭਈਆਵਾਦ ਉੱਥੇ ਵੜਿਆ ਹੋਇਆ ਆ, ਅੱਤਵਾਦ ਜਿਹੜਾ ਅਪਰਾਧੀ ਕਿਸਮ ਦਾ ਭਈਆ ਹੈ, ਪ੍ਰਵਾਸੀ ਨਹੀਂ, ਕਾਮੇ ਨਹੀਂ, ਪ੍ਰਵਾਸੀ ਤੇ ਕਾਮੇ ਮੋਹਰਾ ਬਣਾ ਕੇ ਉੱਥੇ ਅਪਰਾਧੀਆਂ ਨੂੰ ਬਚਾਇਆ ਜਾ ਰਿਹਾ। ਕਿਹਨਾਂ ਨੂੰ? ਜਿਨ੍ਹਾਂ ਨੇ ਪਿਛਲੇ ਦਿਨੀਂ 5 ਵਰ੍ਹਿਆਂ ਦਾ ਹਰਬੀਰ ਗੁਰਦੁਆਰਿਓਂ ਆਉਂਦਾ ਹੋਇਆ ਰਾਹ ਚੋਂ ਚੁੱਕਿਆ, ਉਹਦੇ ਨਾਲ ਦੁਸ਼ਕਰਮ ਕੀਤਾ, ਉਹਨੂੰ ਮਾਰਿਆ, ਉਹਦੇ ਮਗਰੋਂ ਦੀ ਸਰੀਆ ਪਾ ਕੇ ਅੱਗੋਂ ਦੀ ਕੱਢਿਆ। ਉਸ ਬੱਚੇ ਦਾ ਕਸੂਰ ਕੀ ਸੀ? ਬੱਚੇ ਦੀ ਮੌਤ ਤੇ ਤਾਂ ਮਲੇਰਕੋਟਲਾ ਮੁਸਲਮਾਨ ਵੀ ਧਾਵਾਂ ਮਾਰ ਉੱਠਿਆ ਸੀ, "ਓ ਮੁਗਲੋ, ਤੁਹਾਡੀ ਸਲਤਨਤ ਦਾ ਬੇੜਾ ਬੈਠ ਜਾਊ ਜੇ ਤੁਸੀਂ ਬੱਚੇ ਤੱਕ ਨਹੀਂ ਬਖਸ਼ ਰਹੇ, ਤੁਹਾਡਾ ਬਾਈਕਾਟ ਕਰਦਾ ਹੈ।" ਅੱਜ ਪੰਜਾਬ ਨੂੰ ਉਹ 5 ਵਰ੍ਹਿਆਂ ਦੇ ਬੱਚੇ ਜਿਹੜੇ ਭਈਆਵਾਦ, ਅੱਤਵਾਦ ਦੀ ਭੇਟ ਚੜ੍ਹ ਗਏ ਆ, ਕਾਸ਼ ਚੇਤੇ ਹੁੰਦੇ। ਜਿਹੜੀਆਂ ਕੁੜੀਆਂ ਚੱਕ ਕੇ ਉਹ ਦੂਸਰੇ ਪ੍ਰਾਂਤਾਂ 'ਚ ਵੇਚ ਦਿੱਤੀਆਂ, ਮਾਰ ਦਿੱਤੀਆਂ, ਉਹਨਾਂ ਨਾਲ ਦੁਸ਼ਕਰਮ ਕੀਤੇ ਗਏ, ਬਜ਼ੁਰਗ ਮਾਰੇ ਗਏ, ਘਰ ਲੁੱਟੇ ਗਏ। 90% ਘਟਨਾਵਾਂ ਪੰਜਾਬ 'ਚ ਅੱਜ ਵੀ ਵਾਪਰ ਰਹੀਆਂ ਨੇ। ਉਹਨਾਂ ਅਪਰਾਧੀਆਂ ਨੂੰ ਕਿਹਨੇ ਉੱਥੇ ਆਉਣ ਦੀ ਆਗਿਆ ਦਿੱਤੀ ਹੈ? ਪ੍ਰਸ਼ਾਸਨ ਨੇ, ਸਰਕਾਰ ਨੇ ਕਿ ਲੀਡਰਾਂ ਨੇ? ਫਿਰ ਉਹ ਗੈਰ ਕਾਨੂੰਨੀ ਕਿਵੇਂ ਰਹਿ ਰਹੇ ਨੇ ਪੰਜਾਬ ਦੇ ਵਿੱਚ? ਅੱਜ ਇਹ ਬੰਦੀ ਛੋੜ ਦਿਵਸ ਤੇ ਸੋਚਣਾ ਬਣਦਾ ਸੀਗਾ ਵੀ ਪੰਜਾਬ ਨੂੰ ਅਪਰਾਧਾਂ ਤੋਂ ਮੁਕਤ ਕਰਨਾ ਹੈ, ਜਾਨ, ਮਾਲ, ਇੱਜ਼ਤ ਦਾ ਖਤਰਾ ਹੈ। ਜਦੋਂ ਤੁਹਾਡਾ ਸਰਬੱਤ khalsa ਲੱਗਦਾ ਸੀ ਅਕਾਲ ਤਖਤ ਸਾਹਿਬ ਤੇ, ਮੋਹਕਮ ਚੰਦ, ਅਜੀਜ਼ੁਦੀਨ, ਉੱਥੇ ਹਰੇਕ ਵਰਗ ਦੇ ਲੋਕ ਇਕੱਠੇ ਹੋ ਕੇ ਅਕਾਲ ਤਖਤ ਸਾਹਿਬ ਤੋਂ ਹੁਕਮ ਲੈ ਕੇ ਜਾਂਦੇ ਸਨ। ਕੁੱਤੇ ਦੇ ਗਲ ਵਿੱਚ ਪਿਆ ਹੋਇਆ ਕੈਂਠਾ ਵੀ ਕਿਸੇ ਦੀ ਲਾਹੁਣ ਦੀ ਹਿੰਮਤ ਨਹੀਂ ਸੀ। ਅੱਜ ਬੰਦੇ ਵੀ ਉੱਥੇ ਸੇਫ ਨਹੀਂ ਹੈ। ਪਤਾ ਨਹੀਂ ਕਿੱਥੇ ਕਦੋਂ ਕਿਹਦੀ ਜਾਨ ਚਲ ਜਾਣੀ ਆ, ਕਿਹਦੀ ਇੱਜ਼ਤ ਲੁੱਟੀ ਜਾਣੀ ਹੈ ਤੇ ਕਿਹਦਾ ਮਾਲ ਘਰ ਲੁੱਟਿਆ ਜਾਣਾ ਹੈ। ਤੇ ਤੁਸੀਂ ਦੀਵਾਲੀਆਂ ਤੇ ਕਿਹੜੀ ਦੀਵਾਲੀ ਮੇਲੇ ਤੇ ਦੀਵਾਲੀਆਂ 'ਚ ਲੱਗੇ ਹੋਏ ਹੋ? ਬੰਦੀ ਛੋੜ ਦਿਵਸ ਨੂੰ ਸਮਰਪਿਤ ਪਾਣੀ ਪਿਤਾ ਰੋੜ੍ਹਨ ਵਾਲੇ ਪਾਣੀਆਂ ਤੋਂ ਕਿਵੇਂ ਬਚਾਅ ਹੋਊ, ਇਹਨਾਂ ਬਾਰੇ ਸੋਚਣਾ ਬਣਦਾ ਸੀ ਤੇ ਜਿਹੜੇ ਪੀਣ ਵਾਲੇ ਨੇ ਉਹ ਕਿਵੇਂ ਬਚਾਏ ਜਾਣੇ ਨੇ, ਸੋਚਣਾ ਬਣਦਾ ਸੀ। ਮਾਤਾ ਧਰਤ ਮਹੱਤ, ਜਿਹੜੀ ਧਰਤੀ ਪੰਜਾਬ ਦੀ ਤੇ ਤੁਸੀਂ ਕਦੇ ਗਵਾਲੀਅਰ ਦੇ ਕਿਲਿਆਂ ਤੋਂ ਆ ਕੇ ਦੀਪਮਾਲਾ ਕੀਤੀ, ਅੱਜ ਉਹ ਪੰਜਾਬ ਦੀ ਧਰਤੀ ਤੁਹਾਡੇ ਤੋਂ ਖੁੱਸ ਰਹੀ ਹੈ। 40 ਕਿਲੋਮੀਟਰ ਏਰੀਆ BSF ਨੂੰ ਦੇ ਕੇ ਅੱਜ ਡਿਸਟਰਬੈਂਸ ਕਰਕੇ ਤੇ ਉੱਥੇ ਕਿਹਾ ਜਾ ਰਿਹਾ ਜੀ ਇੱਥੇ ਖਤਰਾ ਹੈ, ਪੈਰ ਪੈਰ ਤੇ ਪੁਲਿਸ ਲੱਗੀ ਹੋਈ ਹੈ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦਾ ਆਲਾ ਦੁਆਲਾ ਜਾ ਕੇ ਦੇਖਿਓ, ਹਾਲਾਤ ਕੀ ਬਣਾਏ ਹੁੰਦੇ ਨੇ ਉੱਥੇ। ਇਹਨਾਂ ਚੀਜ਼ਾਂ ਬਾਰੇ ਕੌਣ ਸੋਚੂ? ਇਸ ਲਈ ਬੰਦੀ ਛੋੜ ਦਿਵਸ ਨੂੰ ਸਮਰਪਿਤ ਦੀਵਾਲੀ ਤੇ ਦਿਵਾਲਾ ਕੱਢਣ ਦੀ ਬਜਾਏ, ਭਾਵੇਂ ਕਿ ਮੈਂ ਚੰਦ ਦਿਨਾਂ ਲਈ ਅਮਰੀਕਾ ਆਇਆ ਹੋਇਆ ਤੇ ਅਮਰੀਕਾ ਦੀਆਂ ਸਰਕਾਰਾਂ ਨੇ ਵੀ ਕਹਿ ਦਿੱਤਾ ਕਿ ਗੈਰ ਕਾਨੂੰਨੀ ਬੰਦੇ ਸਾਨੂੰ ਕੱਢਣੇ ਹੋਣਗੇ। ਉਹ ਗੈਰ ਕਾਨੂੰਨੀ ਕੌਣ ਸੀ? ਜਿਹੜੇ ਪੰਜਾਬ ਦੇ ਵਿੱਚ ਭ੍ਰਿਸ਼ਟ ਅਫਸਰ ਤੇ ਭ੍ਰਿਸ਼ਟ ਲੀਡਰਾਂ ਦੇ ਏਜੰਟਾਂ ਰਾਹੀਂ ਇੱਕ ਨੰਬਰ 'ਚ 1-1 ਕਰੋੜ ਲਿਆ ਤੇ ਦੋ ਨੰਬਰ 'ਚ ਪੰਜਾਬ ਦੇ ਮੁੰਡੇ ਵਿਦੇਸ਼ਾਂ 'ਚ ਭੇਜ ਕੇ ਦੋ ਨੰਬਰੀਏ ਬਣਾ ਦਿੱਤੇ। ਅੱਜ ਉਹਨਾਂ ਨੂੰ ਅਮਰੀਕਾ ਵੀ ਰੱਖਣ ਨੂੰ ਤਿਆਰ ਨਹੀਂ ਤੇ ਭਾਰਤ ਦੇ ਤੇ ਪੰਜਾਬ ਸਰਕਾਰਾਂ ਵੀ ਕਹਿੰਦੀਆਂ ਨੇ ਇਹ ਸਾਡੇ ਕੰਮ ਦੇ ਨਹੀਂ ਰਹੇ, ਉਹ ਕਿੱਥੇ ਜਾਣਗੇ? ਇਸ ਲਈ ਅਮਰੀਕਾ ਵਾਲਿਓ, ਤੁਸੀਂ ਕਿੱਥੇ ਜਾਣਾ ਹੋਊ ਤੇ ਪੰਜਾਬ ਵਾਲਿਓ, ਤੁਹਾਡਾ ਪੰਜਾਬ ਦੁਨੀਆ ਦੇ ਨਕਸ਼ੇ ਤੇ ਕਿਵੇਂ ਰਹੂ, ਇਸ ਬਾਰੇ ਅੱਜ ਸੋਚਣਾ ਬਣਦਾ ਸੀਗਾ। ਪਰ ਮਾਨਸਿਕ ਰੋਗੀ ਬਣ ਚੁੱਕੇ ਹਾਂ ਕਿ ਸਾਡੀ ਸੋਚ ਦਾ ਜਨਾਜ਼ਾ ਨਿਕਲ ਗਿਆ। ਦੀਪਮਾਲਾ, ਦੀਵੇ ਉਹਨਾਂ ਦੇ ਜਗਣਗੇ ਜਿਨ੍ਹਾਂ ਦੇ ਚਾਰ ਚਾਰ ਪੁੱਤ ਜੰਮੇ ਹੋਏ ਆ। ਜਿੱਥੇ ਇੱਕ ਰਹਿ ਗਿਆ, ਉਹ ਤਾਂ ਗੁੱਲ ਹੋਣ ਵਾਲੇ, ਮਾਫੀ ਦਿਓ, ਰੱਬ ਨਾ ਕਰੇ, ਪਰ ਕੋਈ ਭਈਆਂ ਦੀ ਭੇਟ ਚੜ੍ਹ ਰਿਹਾ, ਕੋਈ ਸਰਕਾਰ ਦੀ ਗੋਲੀ ਨਾਲ ਮਾਰਿਆ ਜਾ ਰਿਹਾ, ਕੋਈ ਨਸ਼ੇ ਦੇ ਤਸਕਰ ਨੇ ਗ੍ਰਾਸ ਲਿਆ ਤੇ ਕਈ ਕਿਸੇ ਨੂੰ ਏਜੰਟ ਨੇ ਪੈਸੇ ਲੈ ਕੇ ਠੱਗ ਲਿਆ ਹੈ। ਨਾ ਉਹ ਪੰਜਾਬੀ ਰਿਹਾ ਤੇ ਨਾ ਉਹ ਅਮਰੀਕਨ ਰਿਹਾ। ਉਹ ਸਮੁੰਦਰ 'ਚ ਸੁੱਟਿਆ ਜਾਊ ਜਾਂ ਕਿਸੇ ਜੇਲ੍ਹ 'ਚ ਬੰਦ ਕੀਤਾ ਜਾਊ। ਇਹਦੇ ਜ਼ਿੰਮੇਵਾਰ ਕੌਣ ਨੇ? ਜਿਹੜੀ ਕੌਮ ਦੇ ਆਗੂ ਇਹਨਾਂ ਦਿਨਾਂ ਤੇ ਆ ਕੇ ਕੁਝ ਸੋਚਣ ਦੀ ਬਜਾਏ ਆਤਿਸ਼ਬਾਜ਼ੀ 'ਚ ਲੱਗ ਕੇ ਤੇ ਦੀਪਮਾਲਾ ਕਰਨ ਲੱਗ ਜਾਣ, ਉਹਨਾਂ ਨੂੰ ਕੌਣ ਬਚਾਊਗਾ? ਕਿੱਥੇ ਬਚਾਅ ਹੋਊਗਾ ਤੁਹਾਡਾ ਜਾ ਕੇ? ਇਸ ਲਈ ਆਓ, ਅੱਜ ਬੜੀ ਸੁਹਿਰਦਤਾ ਦੇ ਨਾਲ ਬਾਬਾ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਬਣੀਏ, ਬੜੀ ਡੂੰਘੀ ਵਿਚਾਰ ਸੋਚੀਏ, ਸ਼ੇਰੇ ਪੰਜਾਬ ਬਣੀਏ, ਅਕਾਲੀ ਫੂਲਾ ਸਿੰਘ ਬਣੀਏ, ਸਿੱਖ ਮਿਸਲਾਂ ਬਣੀਏ, ਮੋਹਕਮ ਚੰਦ ਤੇ ਅਜੀਜ਼ੁਦੀਨ ਪੰਜਾਬ ਦੇ ਜਾਏ ਅੱਜ ਉਸ ਪਾੜੇ ਚੋਂ ਨਿਕਲ ਜਾਣ। ਇਹ ਰਵਿਦਾਸੀਏ ਨੇ, ਇਹ ਬਾਲਮੀਕੀਏ ਨੇ, ਇਹ ਜੱਟ ਨੇ, ਇਹ ਮਜ਼੍ਹਬੀ ਨੇ, ਇਹ ਹਿੰਦੂ ਨੇ, ਇਹ ਮੁਸਲਿਮ ਨੇ, ਇਹ ਈਸਾਈ ਨੇ, ਇਹ ਮਿਸ਼ਨਰੀ ਨੇ, ਇਹ ਟਕਸਾਲੀ ਨੇ, ਇਹ ਅਕਾਲੀ ਨੇ, ਇਹ ਨਾਨਕਸਰੀਏ ਨੇ, ਇਹ ਕਾਰ ਸੇਵਾ ਵਾਲੇ ਆ, ਇਹ ਭਾਈ ਸਾਹਿਬੀਏ ਨੇ, ਇਹ ਨਿਹੰਗ ਸਿੰਘ ਨੇ। ਰੱਬ ਦਾ ਵਾਸਤਾ ਹੈ, ਆਓ bandi chhor divas ਨੂੰ ਜਿੱਥੇ ਸਾਡੀਆਂ ਮਾਤਾਵਾਂ ਭੈਣਾਂ ਗੁਰੂ ਹਰਗੋਬਿੰਦ ਸਾਹਿਬ ਤੋਂ ਇਹ ਮੰਗਣ, ਸਤਿਗੁਰੂ ਪੁੱਤ ਇੱਕ ਨਹੀਂ ਸੱਤ ਚਾਹੀਦੇ ਆ, ਉੱਥੇ ਸਾਡੇ ਭਰਾ ਇਤਫਾਕ ਪੈਦਾ ਕਰਨ। ਨਾ ਆਪਾਂ ਗੋਲਕ ਚੋਰ ਆ, ਨਾ ਪ੍ਰਧਾਨਗੀ ਦੇ ਭੁੱਖੇ ਆ, ਤੇ ਫਿਰ ਗੁਰੂ ਘਰਾਂ 'ਚ ਲੜਾਈਆਂ ਦੀ ਜਗ੍ਹਾ ਇਤਫਾਕ ਪੈਦਾ ਕਰੀਏ ਤਾਂ ਕਿ ਗੁਰੂ ਪੰਥ ਚੜ੍ਹਦੀ ਕਲਾ 'ਚ ਹੋ ਕੇ ਪੰਜਾਬ, ਪੰਜਾਬੀ, ਪੰਜਾਬੀਅਤ ਦੀ ਰਹਿਨੁਮਾਈ ਕਰ ਸਕੇ। bandi chhor divas ਨੂੰ ਜਿਹੜਾ ਪੈਸਾ ਤੁਸੀਂ ਅਰਬਾਂ ਰੁਪਈਆ ਆਤਿਸ਼ਬਾਜ਼ੀ ਤੇ ਫੂਕਣਾ ਹੈ, ਉਹ ਜਿਨ੍ਹਾਂ ਦੇ ਬੱਚੇ ਮਾਰ ਦਿੱਤੇ ਉਹਨਾਂ ਲਈ ਅੱਜ ਸਾਨੂੰ ਪੈਸੇ ਬਚਾਉਣ ਦੀ ਜ਼ਰੂਰਤ ਹੈ। ਬੱਕਰਿਆਂ ਤੇ ਸ਼ਰਾਬਾਂ ਤੇ ਪੈਸਾ ਜਿਹੜਾ ਰੋੜ੍ਹਨਾ ਹੈ, ਆਤਿਸ਼ਬਾਜ਼ੀ ਤੇ, ਦੀਵਿਆਂ ਤੇ, ਉਹ ਵੀ ਸਮਾਂ ਸੀ ਕਹਿੰਦੇ ਦਰਬਾਰ ਸਾਹਿਬ 5 ਲੱਖ ਦੀਵਾ ਜਗਾਇਆ ਜਾਊ, 5 ਲੱਖ ਬੱਚਾ ਕਿਉਂ ਨਹੀਂ ਪੜ੍ਹਾਇਆ ਜਾਊ? ਜਿਹੜਾ ਪੈਸਾ ਦੀਵਿਆਂ ਤੇ ਫੂਕਣਾ ਹੈ, ਅੱਧੇ ਅੱਧੇ ਘੰਟੇ ਬਾਅਦ ਬੁਝ ਜਾਣੇ ਆ, ਉਹ ਦੀਵੇ ਨਾ ਜਗਾਓ। ਗੁਰ ਕਾ ਸ਼ਬਦ ਕਰ ਦੀਪ ਕੋ, ਇਹ ਸਤ ਕੀ ਸੇਜ ਵਿਛਾਏ ਦੀ। ਗੁਰ ਕਾ ਸ਼ਬਦ ਉਜਾਰੋ ਦੀਪਾ, ਸ਼ਬਦ ਗੁਰੂ ਦੇ ਦੀਵੇ ਦੀ ਰੋਸ਼ਨੀ ਵਿੱਚ ਆਓ। ਆਪਣੀ ਜ਼ਿੰਦਗੀ ਨੂੰ ਗੁਰੂ ਹਰਗੋਬਿੰਦ ਸਾਹਿਬ ਦਾ ਪੱਲਾ ਫੜ ਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਅਸੀਂ ਅਕਾਲ ਤਖਤ ਨੂੰ ਆਜ਼ਾਦ ਕਰਾਉਣਾ ਹੈ, ਹੁਕਮਨਾਮਿਆਂ ਦੀ ਤਰਜਮਾਨੀ ਕਰਾਉਣੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਇੱਕ ਬੋਰਡ ਬਣ ਕੇ ਰਹਿ ਗਈ ਹੈ, ਉਸ ਨੂੰ ਬਹਾਲ ਕਰਨਾ ਹੈ, ਜਿਹੜਾ ਕਦੇ 12 ਅਕਤੂਬਰ 1920 ਨੂੰ ਭਾਈ ਮਹਿਤਾਬ ਸਿੰਘ ਹੋਣਾਂ ਨੇ ਮੁੱਢ ਬੰਨ੍ਹਿਆ ਸੀ। ਔਰ ਹੁਕਮਨਾਮਿਆਂ ਦੀ ਤਰਜਮਾਨੀ, ਗੁਰੂ ਘਰਾਂ ਦੀਆਂ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਨੇ, ਇਤਿਹਾਸ ਹੈ, ਸਾਡੀਆਂ ਵਿਰਾਸਤਾਂ ਨੇ, ਉਹਨਾਂ ਨੂੰ ਜਿਉਂਦੇ ਰੱਖਣ ਲਈ ਸਾਨੂੰ ਲਕਸ਼ਮੀ ਪੂਜਾ ਮੁਬਾਰਕਬਾਦ ਜਿਨ੍ਹਾਂ ਦੀ ਹੈ, ਪਰ ਸਿੱਖੋ, ਤੁਹਾਡੇ ਵਾਸਤੇ ਗੁਰ ਕਾ ਸ਼ਬਦ ਕਰ ਦੀਪਕੋ ਹੈ, ਹੁਕਮਨਾਮੇ ਨੇ ਜਿਨ੍ਹਾਂ ਤੇ ਚੱਲ ਕੇ ਮੀਰੀ ਪੀਰੀ ਦੇ ਮਾਲਕ ਦੇ ਨਕਸ਼ੇ ਕਦਮ ਬਾਬਾ ਬੰਦਾ ਸਿੰਘ ਬਹਾਦਰ khalsa ਰਾਜ ਦੀ ਸਥਾਪਤੀ, ਦੂਸਰੇ ਪਾਸੇ ਸਿੱਖ ਮਿਸਲਾਂ ਤੇ ਸ਼ੇਰੇ ਪੰਜਾਬ ਜਿਨ੍ਹਾਂ ਨੇ ਬੇਜ਼ਮੀਨਿਆਂ ਨੂੰ ਜ਼ਮੀਨਾਂ ਦੇਣੀਆਂ ਨੇ। ਸੋ ਪੰਜਾਬ ਦੇ ਕਿਸਾਨ ਨੇ, ਮਜ਼ਦੂਰ ਨੇ, ਵਪਾਰੀ ਨੇ, ਉਦਯੋਗੀ ਨੇ, ਤੁਹਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਅੱਜ ਜ਼ਰੂਰਤ ਹੈ। ਸਤਿਗੁਰ ਦੇ ਬੰਦੀ ਛੋੜ ਦਿਵਸ ਨੂੰ ਸਮਰਪਿਤ ਆਓ ਸਾਰੇ ਇਕੱਤਰ ਹੋਈਏ ਤੇ ਸਾਡੇ ਗੁਰੂ ਘਰ ਦੇ ਪ੍ਰਚਾਰਕ ਵੀਰ ਇਹ ਵੀ ਆਓ ਭਾਈ ਨੱਥੇ ਤੇ ਭਾਈ ਅਬਦੁੱਲੇ ਬਣੀਏ। ਜਿਹੜੀ ਰਬਾਬ ਜਾਂ ਜਿਹੜੀ ਸਰੰਗੀ ਗੁਰੂ ਅੱਗੇ ਵੱਜ ਗਈ ਹੈ ਨਾ, ਇਹ ਕਿਸੇ ਦੁਨਿਆਵੀ ਅੱਗੇ ਨਾ ਵੱਜੇ। ਸੱਚ ਜਾਣਿਓ, ਤੁਸੀਂ ਹਰ ਮੈਦਾਨ ਫਤਿਹ ਹੋਵੋਗੇ। ਗੁਲਾਮ ਅਸੀਂ, ਗੁਲਾਮੀ ਦੀਆਂ ਜੰਜੀਰਾਂ ਕੱਟਣੀਆਂ ਨੇ, ਕਿਉਂਕਿ ਅੱਜ ਤੁਹਾਡੇ ਬੱਚੇ ਪੇਪਰ ਦੇਣ ਵੀ ਜਾਣ, ਉਹਨਾਂ ਦੀਆਂ ਕਿਰਪਾਨਾਂ ਲੁਹਾਈਆਂ ਜਾਂਦੀਆਂ ਨੇ। ਏਅਰਪੋਰਟ ਤੇ ਜਾਣ, ਉੱਥੇ ਹਵਾਈ ਅੱਡਿਆਂ ਤੇ ਤੁਹਾਡੇ ਕਕਾਰ ਲੁਹਾਏ ਜਾਂਦੇ ਨੇ। ਇਹ ਗੁਲਾਮੀ ਦਾ ਪ੍ਰਤੀਕ ਹੈ, ਆਜ਼ਾਦੀ ਦਾ ਨਹੀਂ। guru granth sahib ਤੇ ਹਮਲੇ ਹੋਏ, 328 ਪਾਵਨ ਸਰੂਪਾਂ ਦਾ ਇਨਸਾਫ ਭਾਵੇਂ ਕਿ ਹਾਈ ਕੋਰਟ ਨੇ ਆਰਡਰ ਕਰ ਦਿੱਤੇ, ਪਰ ਪੰਜਾਬ ਸਰਕਾਰ ਤੇ ਪੰਜਾਬ ਦਾ ਡੀਜੀਪੀ ਅੱਜ ਵੀ ਚੋਰਾਂ ਦੇ ਹੱਕ 'ਚ ਖੜਾ ਹੈ, ਲਾਅ ਐਂਡ ਆਰਡਰ ਦੇ ਹੱਕ 'ਚ ਨਹੀਂ, ਗੁਰੂ ਗ੍ਰੰਥ ਸਾਹਿਬ ਦੇ ਹੱਕ 'ਚ ਨਹੀਂ, ਸਿੱਖਾਂ ਦੀਆਂ ਭਾਵਨਾਵਾਂ ਦੇ ਹੱਕ 'ਚ ਨਹੀਂ, ਔਰ ਦੋਸ਼ੀਆਂ ਦੇ ਹੱਕ 'ਚ ਖੜ ਕੇ ਅੱਜ ਵੀ ਉਹ ਗੁਰੂ ਸਾਹਿਬ ਦੇ ਖਿਲਾਫ ਜਾ ਰਿਹਾ। ਇਸ ਲਈ ਗੁਰੂ ਸਾਹਿਬ ਤੇ ਹਮਲੇ ਰੋਕਣੇ ਹੋਣਗੇ ਤੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਰੋਕਣੀਆਂ ਹੋਣਗੀਆਂ। ਜੰਮੂ ਦੇ ਵਿੱਚ 5-6 ਸਰੂਪ ਮਹਾਰਾਜ ਜੀ ਦੇ ਗੁਰਦੁਆਰੇ 'ਚ ਵੜ ਕੇ ਅੱਗ ਲਾ ਦਿੱਤੀ ਗਈ। ਭਾਵੇਂ ਕਿ ਜੰਮੂ ਦੇ ਭਰਾਵਾਂ ਨੇ ਉਸ ਦੋਸ਼ੀ ਨੂੰ ਮੌਕੇ ਤੇ ਉਹਦਾ ਘਰ ਫੂਕਿਆ, ਢਾਹ ਦਿੱਤਾ, ਪਰ ਸਦੀਵੀ ਹੱਲ ਕੀ ਹੈ? ਸਜ਼ਾਏ ਮੌਤ ਤੇ ਲੋਕ ਸਭਾ ਵਿਧਾਨ ਸਭਾ 'ਚ ਜਾ ਕੇ ਕਾਨੂੰਨ ਪਾਸ ਕਰਨੇ, ਉਹ ਤੇ ਫਿਰ ਮੀਰੀ ਪੀਰੀ ਦੇ ਮਾਲਕ ਦੇ ਵਾਰਸ ਹੀ ਕਰ ਸਕਣਗੇ। ਦਿੱਲੀ ਦੀਆਂ ਰਖੇਲਾਂ ਬਣ ਕੇ diwali ਤੇ ਦਿਵਾਲਾ ਕੱਢਣਾ ਹੋਊ ਤੁਹਾਨੂੰ, ਤੇ ਬੇਗਮਪੁਰੇ ਦੇ ਵਾਸੀ ਹੋਣ ਲਈ ਗੁਰੂ ਹਰਗੋਬਿੰਦ ਸਾਹਿਬ ਦੇ ਨਕਸ਼ੇ ਕਦਮ ਚੱਲ ਕੇ ਸ਼ੇਰੇ ਪੰਜਾਬ ਹੋਣਾ ਹੋਊ। ਆਓ ਬੰਦੀ ਛੋੜ ਦਿਵਸ ਨੂੰ ਸਮਰਪਿਤ ਅਸੀਂ ਬੰਦੀ ਛੋੜ ਦਿਵਸ ਮਨਾਵਾਂਗੇ। ਤੇ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਵੀ ਕਹਿਣਾ ਚਾਹੁੰਦਾ, ਹੋਕਾ ਦੇਣਾ ਆ, ਜਿਹੜੇ ਤੁਹਾਡੇ ਉੱਥੇ ਕੀਰਤਨੀਏ ਦੀਵਾਲੀ ਦੀ ਰਾਤ ਦੀਵੇ ਬਾਲੀਅਨ ਕੂਕਣ ਤੇ ਲੱਗੇ ਹੋਏ ਆ, ਉਹਨਾਂ ਨੂੰ ਮਾੜੀ ਮੋਟੀ ਅਕਲ ਦਿਓ। ਇਹ ਸ਼ਬਦ ਉਹ ਗੱਲ ਨਹੀਂ ਕਹਿ ਰਿਹਾ ਜਿਹੜੀ ਇਹ ਕਹਿ ਰਿਹਾ।
ਦੀਪਮਾਲਾ ਦਾ ਪੱਖ ਹੋਰ ਹੈ, ਉੱਥੇ ਗੁਰ ਕਾ ਸ਼ਬਦ ਉਜਾਰੋ ਦੀਪਾ ਹੈ। ਜੇ ਕਿਤੇ ਦੀਪਮਾਲਾ ਵੀ ਕੀਤੀ ਗਈ ਤੇ ਉਹ ਕਿਸੇ ਪਟਾਕਾ ਮਾਰਕੀਟ ਚੋਂ ਲਿਆ ਕੇ ਆਤਿਸ਼ਬਾਜ਼ੀ ਨਹੀਂ ਕੀਤੀ ਗਈ। ਤੁਸੀਂ ਕਰੋੜਾਂ ਰੁਪਈਆ ਆਤਿਸ਼ਬਾਜ਼ੀ ਤੇ ਫੂਕ ਕੇ ਤੇ ਪੌਣ ਨੂੰ ਗੰਦਲਾ ਕਰੋਗੇ। ਇਹ ਦੀਵਾਲੀ ਤੇ ਦਿਵਾਲਾ ਕੱਢਣ ਵਾਲੀ ਗੱਲ ਹੈ। ਆਓ ਉਹਨਾਂ ਨਕਲੀ ਬਰਫੀਆਂ ਤੋਂ ਬਚਿਓ ਤੇ ਉਹਨਾਂ ਨਕਲੀ ਜ਼ਹਿਰ ਤੋਂ ਬਚਿਓ ਜਿਹੜਾ ਤੁਹਾਡੇ ਬੱਚਿਆਂ ਨੂੰ ਦੀਵਾਲੀ ਤੇ ਖਵਾਇਆ ਜਾਣਾ ਹੈ। ਗੁਰੂ ਕਿਰਪਾ ਕਰਨ ਜੀ। ਆਓ ਸ਼ਬਦ ਗੁਰੂ ਦੀ ਰੋਸ਼ਨੀ 'ਚ ਦੀਵਾਲੀ ਦੀ ਥਾਂ bandi chhor divas ਨੂੰ ਸਮਰਪਿਤ ਹੋਈਏ, ਆਜ਼ਾਦ ਫਿਜ਼ਾ ਦਾ ਨਿੱਘ ਮਾਣੀਏ ਤੇ ਦੂਸਰਿਆਂ ਲਈ ਆਜ਼ਾਦ ਫਿਜ਼ਾ ਦਾ ਨਿੱਘ ਦੇਣ ਲਈ ਬੰਨ੍ਹ ਨੂੰ ਬਣੀਏ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।